ਕੀ ਨਾਮ ਹੈ ਤੁਹਾਡਾ ਜੀ?
ਸਿੰਦਰ ਸਿੰਘ ਜੀ।
ਅੱਛਾ, ਕੀ ਘਟਨਾ ਘਟੀ ਤੁਹਾਡੇ ਨਾਲ ਜੀ?
ਘਟਨਾ ਜੀ, ਮੈਨੂੰ ਮੰਡੀ 'ਚ ਨੇ ਫੋਨ ਕਰਤਾ ਜੀ।
ਕਿਹਨੇ ਜੀ?
ਗੋਗੇ ਨੇ ਜੀ।
ਹੂੰ।
ਇਹ ਕਹਿੰਦਾ ਮੇਰੇ ਕੋਲ ਡਿਪਟੀ ਦਾ ਫੋਨ ਆਇਆ ਵੀ ਤਾਂ ਤੁਹਾਡੇ ਕੋਲ ਤਿੰਨ ਮੋਬਾਈਲ ਚੋਰੀ ਦੇ ਆ, ਵੀ ਅਸੀਂ ਚੈੱਕ ਕਰਾਉਣੇ।
ਹੂੰ।
ਤੇ ਵੀ ਅਸੀਂ ਆਖਿਆ ਵੀ ਅਸੀਂ ਤਾਂ ਚੋਰੀ ਚਾਰੀ ਦੇ ਲਾਈਨ ਦੋ ਸਾਲ ਹੋ ਗਏ ਚੱਲਦਿਆਂ ਨੂੰ ਇਹਨਾਂ ਨੂੰ, ਵੀ ਹੁਣ ਤਾਈਂ ਤਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ।
ਹੂੰ। ਹੂੰ।
ਇਹ ਕਹਿੰਦਾ ਮੈਨੂੰ ਫੋਨ ਆਇਆ ਡਿਪਟੀ ਦਾ ਤੇ ਵੀ ਦੋ ਗੱਡੀਆਂ ਭਰੀ ਖੜਿਆ, ਬਰਨਾਲੇ ਆ ਗਏ ਉਹ।
ਹੂੰ। ਕਿੱਥੋਂ ਆਏ ਆ ਜੀ ਉਹ?
ਅਹ ਬਠਿੰਡਿਓਂ ਜੀ ਕਹਿੰਦਾ।
ਠੀਕ ਹੈ।
ਕਹਿੰਦਾ ਬਰਨਾਲੇ ਖੜੀਆਂ ਗੱਡੀਆਂ ਤੇ ਵੀ ਨਹੀਂ ਤੂੰ ਛੇ ਦਿਨ ਪੈਸਿਆਂ ਦਾ ਕਰ ਦੇ ਤੀਹ ਹਜ਼ਾਰ ਰੁਪਏ ਦਾ। ਮੈਂ ਕਿਹਾ ਜੀ ਤੀਹ ਹਜ਼ਾਰ ਤਾਂ ਮੇਰੇ ਕੋਲ ਹੈ ਨਹੀਂਗਾ।
ਹੂੰ।
ਮੇਰੇ ਕੋਲੇ ਬਾਈ ਹਜ਼ਾਰ ਰੁਪਏ ਮੈਂ ਬਲਦੇਵ ਉੱਥੋਂ ਘੋਟੇ ਕੇ ਤੋਂ ਫੜ ਜੀ। ਇਹ ਕਹਿੰਦਾ ਤੇਰੇ ਮੁੰਡਿਆਂ ਤੇ ਚੱਕ ਕੇ ਪਰਚਾ ਪਾ ਦੇਣਗੇ ਸਾਰਿਆਂ ਤੇ।
ਹੂੰ।
ਤੇ ਮੈਂ ਡਰ ਚ ਉਹ ਮੁੰਡੇ ਕੋਲ ਗਿਆ, ਉਹ ਹਜੇ ਮੈਨੂੰ ਆਖਦਾ ਕਹਿੰਦਾ ਤੂੰ ਪੈਸੇ ਦੇ ਨਾ ਇਹਨੂੰ, ਕਹਿੰਦਾ ਠੱਗ ਹੀ ਆ ਇਹ। ਮੈਂ ਕਿਹਾ ਚੱਲ ਹੁਣ ਆਪਣੇ ਜੇ ਜਵਾਕਾਂ ਜਾ ਗਏ ਮ- ਤਾਂ ਸਾਡਾ ਕੰਮ ਖੜ ਜੂ।
ਹੂੰ। ਹਾਂ- ਹਾਂਜੀ, ਤੁਸੀਂ ਕਿਹਨਾਂ ਸਲਾਹ ਨਹੀਂ ਕੀਤੀ ਇਸ ਵਿਸ਼ੇ ਤੇ?
ਸਲਾਹ ਬਾਈ ਇਹਨੇ ਮੌਕਾ ਹੀ ਨਹੀਂ ਦਿੱਤਾ ਸਾਨੂੰ, ਤਾਂ ਕਹਿੰਦਾ ਪੁਲਿਸ ਆ ਗਈ।
ਹੂੰ।
ਮੈਂ ਡਰਦਾ ਕਿਸੇ ਤੋਂ ਫੜ ਕੇ ਲਿਆ ਕੇ ਦੇ ਦਿੱਤੀ ਜੀ ਇਹਨੂੰ।
ਹੂੰ। ਕਿੰਨੇ ਪੈਸੇ ਦਿੱਤੇ?
ਬਾਈ ਹਜ਼ਾਰ ਰੁਪਈਆ ਜੀ।
ਮੋਬਾਈਲ ਫੋਨ ਕਿੰਨੇ ਸੀਗੇ ਤੁਹਾਡੇ?
ਤਿੰਨ ਜੀ।
ਉਹਨਾਂ ਦੀ ਕੀਮਤ ਕਿੰਨੀ ਸੀਗੀ?
ਹੋਊਗੀ ਜੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਜੀ।
ਅੱਛਾ, ਇੱਕ ਫੋਨ ਦੀ ਪੰਦਰਾਂ ਹਜ਼ਾਰ ਕੀਮਤ ਸੀ।
ਹਾਂਜੀ।
ਠੀਕ ਹੈ। ਅੱਛਾ, ਫਿਰ ਕੋਈ ਪੁਲਿਸ ਆਈ ਤੁਹਾਡੇ ਕੋਲ ਕਰਕੇ ਆਈ ਨਹੀਂ ਕੋਈ?
ਨਾ ਪੁਲਿਸ ਨਹੀਂ ਆਈ ਜੀ, ਨਾ ਕੋਈ ਫੋਨ ਆਇਆ ਸਾਨੂੰ।
ਅੱਛਾ, ਤਾਂ ਫਿਰ ਤੁਸੀਂ ਇਹਦੀ ਕੋਈ ਤਹਿ ਤੱਕ ਨਹੀਂ ਗਏ, ਬਠਿੰਡੇ ਨਹੀਂ ਜਾ ਕੇ ਪਤਾ ਕੀਤਾ?
ਬਠਿੰਡੇ ਜਾ ਕੇ ਪਤਾ ਕੀਤਾ ਜੀ, ਉਹ ਕਹਿੰਦੇ ਤੁਹਾਡਾ ਤਾਂ ਨਾਮ ਹੀ ਨਹੀਂ ਇੱਥੇ ਜੀ ਕੋਈ।
ਹੂੰ। ਫਿਰ ਕੋਈ ਐਫ ਆਈ ਦਰਜ ਕਰਾਈ ਇਹਨਾਂ ਦੇ ਖਿਲਾਫ ਤੁਸੀਂ?
ਹਾਂ, ਕਰਾਈ ਆ ਜੀ।
ਕਿੰਨਾ ਟਾਈਮ ਹੋ ਗਿਆ ਅੱਜ?
ਹੋ ਗਏ ਹੋਣਗੇ ਤਿੰਨ ਚਾਰ ਮਹੀਨੇ ਜੀ ਘੱਟੋ ਘੱਟ।
ਅੱਛਾ, ਤਿੰਨ ਚਾਰ ਮਹੀਨਿਆਂ ਦਾ ਤੁਹਾਡੇ ਤੇ ਕੋਈ ਸੁਣਵਾਈ ਨਹੀਂ ਹੋਈ?
ਹਾਂ, ਨਾ ਜੀ, ਕੋਈ ਸੁਣਵਾਈ ਨਹੀਂ ਹੋਈ ਜੀ।
ਠੀਕ ਹੈ। ਤੁਸੀਂ ਇਹਦੇ ਖਿਲਾਫ ਜਾ ਕੇ ਕਿਸੇ ਵਿਧਾਇਕ ਨੂੰ, ਐਮ ਐਲ ਏ ਨੂੰ ਜਾ ਕੇ ਕਿਤੇ ਮਿਲੇ? ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਸਾਨੂੰ?
ਉਹਨਾਂ ਨੇ ਕਹਤਾ ਜੀ ਵੀ ਨਾਲ ਤਾਂ ਮੋਬਾਈਲ ਦਬਾ ਦਿਓ, ਨਾਲੇ ਪੈਸੇ ਦਬਾ ਦਿਓ ਜੀ।
ਅੱਛਾ, ਉਹਨਾਂ ਨੇ ਮਤਲਬ ਚੌਂਕੀ 'ਚ ਫੋਨ ਕੀਤਾ, ਥਾਣੇ 'ਚ ਫੋਨ ਕੀਤਾ?
ਹਾਂ ਜੀ, ਉੱਥੇ ਮਾਨੀ ਜੀ।
ਅੱਛਾ, ਮਹਿਲ ਕਲਾਂ ਥਾਣੇ 'ਚ ਫੋਨ ਕੀਤਾ।
ਹਾਂ ਜੀ।
ਕਿਹਨੂੰ ਫੋਨ ਕੀਤਾ ਸੀ? ਠੀਕ ਹੈ। ਤੁਹਾਨੂੰ ਫਿਰ ਪੈਸੇ ਮਿਲ ਗਏ ਜਾਂ ਨਹੀਂ ਮਿਲੇ ਜੀ?
ਨਾ ਜੀ, ਕੁਛ ਨਹੀਂ ਮਿਲਿਆ ਜੀ।
ਆਪਦੀ ਕੀ ਮੰਗ ਕਰਦੇ ਹੋ ਜੀ?
ਇਨਸਾਫ ਦੀ ਤਾਂ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਗੋਗਾ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡੇ ਉਹ ਜਿਹੜੇ ਪੈਸੇ ਦਿੱਤੇ ਤੇ ਮੋਬਾਈਲ ਦਿੱਤੇ ਵਾਪਸ ਹੋਣੇ ਚਾਹੀਦੇ।
ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਅੱਛਾ, ਜਿਹੜੀ ਇਹਨਾਂ ਦੀ ਘਟਨਾ ਘਟੀ ਗਈ ਹੈ, ਇਹਨਾਂ ਤੋਂ ਪੈਸੇ ਲੈ ਕੇ ਗਿਆ ਸੀਗਾ ਗੋਗਾ ਜੋ ਪਿੰਡ ਦਾ ਮੈਂਬਰ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਸੀਂ ਘਟਨਾ ਨੂੰ ਦੇਖਿਆ ਆਪਣੇ ਹੱਥੀਂ ਜੀ?
ਮੈਂ ਪੈਸੇ ਉਹਨਾਂ ਨੂੰ ਦਿੱਤੇ ਆ ਜੀ ਬਾਈ ਹਜ਼ਾਰ ਰੁਪਇਆ ਗਿਣ ਕੇ ਜੀ। ਇਹਨਾਂ ਨੇ ਮੈਨੂੰ ਦਿੱਤਾ ਸਿੰਦੇ ਨੇ ਬਾਈ ਹਜ਼ਾਰ ਰੁਪਇਆ ਗਿਣ ਕੇ। ਮੈਂ ਉਹਨਾਂ ਮੋਬਾਇਲ 'ਚ ਉਹਨੇ ਕਿਹਾ ਵੀ ਚੋਰੀ ਦੇ ਮੋਬਾਇਲ ਆ ਤੁਹਾਡੇ ਸਰ, ਵੀ ਜਾਣ ਲੱਗਾ ਡਰਾਇਆ ਧਮਕਾਇਆ ਤਾਂ ਪਰ ਪਤਾ ਹੀ ਹੈ ਵੀ ਚੋਰੀ ਦੇ ਮੋਬਾਇਲ ਆ।
ਹੂੰ। ਹਾਂਜੀ।
ਵੀ ਉਹਨਾਂ ਨੇ ਇਹਨਾਂ ਨੇ ਲਏ ਆ ਇਹ ਤੋਂ ਮ- ਕਾਲੀ ਕਿਆ ਤੋਂ ਚੋਰੀ ਦੇ ਮੋਬਾਇਲ।
ਹੂੰ। ਹੂੰ।
ਡਰਾ ਡਰਾ ਧਮਕਾ ਤਾਂ ਕੋਈ ਇਹ ਡਰਾ ਧਮਕਾ ਨਹੀਂ ਵੀ ਉਹਨਾਂ ਪੈਸੇ ਕੋ ਉਹਦੇ ਪੈਸੇ ਲੱਗਣਗੇ ਵੀ ਤੁਹਾਡਾ ਖਹਿੜਾ ਛੁੱਟ ਜੂਗਾ ਬਸ।
ਹੂੰ।
ਬਾਈ ਹਜ਼ਾਰ ਰੁਪਇਆ ਸਿੰਦੇ ਨੇ ਮੈਨੂੰ ਦਿੱਤਾ, ਮੈਂ ਉਹਨੂੰ ਦਿੱਤਾ ਗਿਣ ਕੇ।
ਮੋਬਾਈਲ ਵੀ ਦਿੱਤੇ ਤੈਨੂੰ?
ਤਿੰਨ ਮੋਬਾਈਲ ਦੇ ਕੇ ਆਏ ਘਰੇ।
ਮੋਬਾਇਲ ਵੀ ਦਿੱਤੇ ਤਿੰਨ ਇਹਨਾਂ ਨੇ।
ਅੱਛਾ, ਮੋਬਾਈਲ ਉਹਨੇ ਅਲੱਗ ਲਏ ਆ।
ਮੋਬਾਇਲ ਤਾਂ ਅਲੱਗ ਲੈਣੀ ਆ ਫਿਰ ਤਿੰਨ ਮੋਬਾਇਲ ਜਦੋਂ ਨੇ ਚੋਰੀ ਦੇ ਮੋਬਾਇਲ।
ਅੱਛਾ ਅੰਕਲ ਜੀ, ਜਿਹੜੇ ਮਤਲਬ ਪੈਸੇ ਦਿੱਤੇ ਗਏ ਤੁਹਾਡੇ ਰਾਹੀਂ ਦਿੱਤੇ ਗਏ ਆ ਜੀ?
ਹਾਂ, ਮੈਂ ਦਿੱਤੇ ਆਪ ਗਿਣ ਕੇ।
ਅੱਛਾ, ਤੁਸੀਂ ਬਾਈ ਹਜ਼ਾਰ ਰੁਪਏ ਉਹਨੂੰ ਦਿੱਤਾ ਗਿਆ ਜੀ।
ਬਾਈ ਹਜ਼ਾਰ ਰੁਪਏ ਦਿੱਤੇ ਜੀ, ਹਾਂਜੀ।
ਅੱਛਾ, ਕੀ ਨਾਂ ਸੀ ਉਹਨਾਂ ਜਿਹਨੂੰ ਪੈਸੇ ਦਿੱਤੇ ਤੁਸੀਂ?
ਸਤਨਾਮ ਸਿੰਘ।
ਗੋਗਾ।
ਸ਼ਾਰਟਕਟ ਨਾਮ ਕੀ? ਗੋਗਾ ਕੀ ਨਾਮ ਹੈ?
ਗੋਗਾ ਜੀ, ਗੋਗਾ।
ਤੁਹਾਡਾ ਕੀ ਨਾਮ ਹੈ ਜੀ?
ਸਰਜੀਤ।
ਕੀ ਨਾਮ ਹੈ ਤੁਹਾਡਾ ਜੀ?
ਰਾਜ ਸਿੰਘ।
ਅੱਛਾ, ਰਾਜ ਸਿੰਘ, ਜਿਹੜੇ ਮੋਬਾਈਲ ਲੈ ਗਏ ਨੇ ਉਹ ਮਤਲਬ ਤੁਹਾਡੇ ਨਾਮ ਆਏ ਸੀਗੇ ਵੀ ਤੁਹਾਡੇ ਤੋਂ ਵੀ ਨਾਮ ਲੈਂਦੇ ਸੀਗੇ?
ਹਾਂ ਜੀ, ਮੇਰੇ ਡੈਡੀ ਤੋਂ ਪੈਸੇ ਤੇ ਗਿਆ ਉਹ ਸਤਨਾਮ ਸਿੰਘ ਗੋਗਾ ਫੜ ਕੇ ਜੀ।
ਹੂੰ।
ਇਹਨੂੰ ਡਰਾ ਧਮਕਾ ਕੇ ਕਹਿੰਦਾ ਮੇਰੀ ਪੁਲਿਸ ਰੋਕੀ ਵੀ ਆ, ਦੋ ਤਿੰਨ ਗੱਡੀਆਂ ਭਰੀਆਂ ਖੜੀਆਂ, ਡਿਪਟੀ ਦਾ ਫੋਨ ਆਇਆ ਮੈਨੂੰ।
ਹੂੰ।
ਕਹਿੰਦਾ ਨਾਲੇ ਇੰਨੇ ਪੈਸੇ ਦਿਓ, ਨਾਲੇ ਮੋਬਾਈਲ ਦਿਓ।
ਠੀਕ ਹੈ।
ਡਰਦੇ ਨੇ ਮੇਰੇ ਡੈਡੀ ਨੇ ਘਰੋਂ ਫੜਾ ਤੇ ਵੀ ਕੋਈ ਗੱਲ ਚੋਰੀ ਦੇ ਨਾ ਹੋਣ।
ਹੂੰ।
ਜਦੋਂ ਅਸੀਂ ਉਹ ਬੰਦੇ ਨੂੰ ਪੁੱਛਿਆ ਵੀ ਤੂੰ ਮੋਬਾਈਲ ਲਏ ਸੀਗੇ, ਉਹ ਕਹਿੰਦਾ ਕੋਈ ਚੋਰੀ ਦਾ ਇਹ ਮੋਬਾਈਲ ਹੀ ਨਹੀਂ ਮੇਰਾ ਕੋਈ ਲਿਆਂਦਾ ਵਾ।
ਹੂੰ।
ਫਿਰ ਅਸੀਂ ਇੱਥੇ ਤਲਾਹ ਦੇ ਕੇ ਆਏ ਕਰਨਾ ਮਹਿਲ ਕਲਾਂ ਜੀ।
ਠੀਕ ਹੈ।
ਮਹਿਲ ਕਲਾਂ ਤਲਾਹ ਦਿੱਤੀ ਤੋਂ ਉਹਨਾਂ ਨੇ ਗੌਰ ਜੀ ਨਹੀਂ ਕੀਤੀ। ਦਸ ਪੰਦਰਾਂ ਦਿਨਾਂ ਬਾਅਦ ਜਦੋਂ ਸੱਦਿਆ ਉੱਥੇ ਸਤਨਾਮ ਗੋਗੇ ਨੂੰ, ਕਹਿੰਦਾ ਮੈਂ ਨਵੇਂ ਸਾਲ ਵਾਲੇ ਦਿਨ ਤੁਹਾਡੇ ਨਾਲ ਜਦੋਂ ਬਠਿੰਡੇ ਪ੍ਰੂਫ ਦਊਂਗਾ ਉੱਥੇ।
ਹੂੰ। ਹੂੰ। ਵੀ ਮੈਂ ਪੈਸੇ ਦੇ ਚੁੱਕਿਆ।
ਹਾਂ, ਕਹਿੰਦਾ ਮੈਂ ਬਠਿੰਡੇ ਪੁਲਿਸ ਨੂੰ ਪੈਸੇ ਦੇ ਆਇਆ, ਉੱਥੇ ਤਿੰਨੇ ਮੋਬਾਈਲ ਦੇ ਆਇਆ।
ਹੂੰ।
ਜਦੋਂ ਜਾਣਾ ਸੀਗਾ ਨਵੇਂ ਸਾਲ ਵਾਲੇ ਦਿਨ, ਉਹਦੇ ਦੁਬਾਰੇ ਲੱਤ ਖੁਲਾ ਕੇ ਫੇਰ ਬਹਿ ਗਿਆ, ਸਰਗੇ ਸੁਰਗੇ ਪਵਾਉਣ ਲੱਗ ਗਿਆ, ਫੇਰ ਨਹੀਂ ਗਿਆ ਉਹ।
ਹੂੰ।
ਅਸੀਂ ਜਸਵੀਰ ਸਿੰਘ ਖੇੜੀ ਆ, ਉਹਦੇ ਕੋਲੇ ਫੇਰ ਗਏ।
ਹੂੰ।
ਇਹ ਦੱਸੋ ਕੁਛ, ਉੱਥੇ ਉਹਨੇ ਸਰਪੰਚ ਦੇ ਸਾਹਮਣੇ ਫੋਨ ਲਾਇਆ, ਕਹਿੰਦਾ ਦੋ ਦਿਨਾਂ 'ਚ ਜਾਂ ਤਾਂ ਇਹਨਾਂ ਨੂੰ ਮੋਬਾਈਲ ਤੇ ਪੈਸੇ ਫੜਾ ਦਿਓ ਘਰੇ। ਖੇੜੀ ਨੇ ਜੀ, ਜਸਵੀਰ ਨੇ, ਉਹਨੇ ਪਹਿਲਾਂ ਸਤਨਾਮ ਨੂੰ ਫੋਨ ਲਾਇਆ।
ਹੂੰ। ਹੂੰ। ਹੂੰ।
ਸਤਨਾਮ ਨੂੰ ਫੋਨ ਲਾ ਕੇ ਕਹਿੰਦਾ, ਸਤਨਾਮ ਕਹਿੰਦਾ ਕੋਈ ਨਾ ਜੀ ਨਾ ਜਾਇਆ ਗਿਆ, ਉਹ ਦੋ ਦਿਨਾਂ 'ਚ ਇਹਨਾਂ ਨੂੰ ਪੈਸੇ ਤੇ ਮੋਬਾਈਲ ਘਰੇ। ਚਾਰ ਦਿਨਾਂ ਬਾਅਦ ਫੇਰ ਪਤਾ ਕੀਤਾ, ਕਹਿੰਦਾ ਉਹਦੀ ਤਾਂ ਲੱਤ ਟੁੱਟ ਗਈ। ਚੱਲ ਅਸੀਂ ਵੀਹ ਦਿਨ ਫੇਰ ਨਾ ਗੌਰ ਕੀਤੀ।
ਹੂੰ।
ਫਿਰ ਅਸੀਂ ਜਦੋਂ ਇੱਥੇ ਨਾ ਸੁਣੀ, ਅਸੀਂ ਬਰਨਾਲੇ ਡਿਊਟੀ ਦੇ ਐਸ ਐਸ ਪੀ ਦੇ ਪੇਸ਼ ਹੋ ਗਏ।
ਹੂੰ।
ਉੱਥੋਂ ਵੀ ਦਰਖਾਸਤ ਆ ਗਈ। ਉੱਥੋਂ ਦਰਖਾਸਤ ਆਈ ਵੀ ਮਹਿਲ ਕਲਾਂ ਮੈਂ ਡਿਊਟੀ 'ਤੇ ਗਿਆ, ਉਹ ਕਹਿੰਦੇ ਵੀ ਥਾਣੇ 'ਚ ਗਈ ਰਿਪੋਰਟ ਤੁਹਾਡੀ, ਥਾਣੇ 'ਚ ਜਾ ਕੇ ਪਤਾ ਕਰ।
ਹੂੰ।
ਕਹਿੰਦੇ ਜਦੋਂ ਮੈਂ ਥਾਣੇ 'ਚ ਗਿਆ, ਖੇੜੀ ਕੁੜੀ ਫੇਰ ਜਾ ਵੜਿਆ ਜੀ, ਕੇਸ ਹੋ ਗਿਆ। ਖੇੜੀ ਨੂੰ ਮੈਂ ਪੁੱਛਿਆ ਜੀ, ਮੈਂ ਕਿਹਾ ਕਰੋ ਮਿਹਨਤ ਵਾਲੀ ਗੱਲ ਆ ਸਾਡੀ ਇਲਾਜ ਕੋਈ। ਕਹਿੰਦਾ ਮਿਹਨਤ ਨੂੰ ਤਾਂ ਤੂੰ ਰਹਿਣ ਦੇ, ਕਹਿੰਦਾ ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲੂੰ, ਜੇ ਤਾਂ ਆ ਗਏ ਤਾਂ ਠੀਕ ਆ, ਜੇ ਨਾ ਆਏ ਤਾਂ ਫਿਰ ਕਹਿੰਦਾ ਦਿੰਦੇ ਹੀ ਆ।
ਹੂੰ। ਅੱਛਾ, ਬਠਿੰਡੇ ਤੁਹਾਡੇ ਨਾਲ ਕੌਣ ਕੌਣ ਗਏ ਸੀਗੇ ਜੀ?
ਬਠਿੰਡੇ ਬਾਬਾ ਸੀਗੇ ਨਾਲ ਜੀ, ਹੋਰ ਸੀਗੇ ਤਿੰਨ ਚਾਰ ਬੰਦੇ ਜੀ।
ਹੂੰ। ਹੂੰ।
ਸਾਨੂੰ ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਕੋਈ ਤੁਹਾਡਾ ਇੱਥੇ ਤਲਾਹ ਨਹੀਂ ਆਈ ਵੀ ਕੋਈ ਮੋਬਾਈਲਾਂ ਦਾ ਚੋਰੀ ਦੇ ਨਹੀਂ, ਕੋਈ ਉਹ ਕੁਛ ਨਹੀਂ ਕਹਿੰਦੇ। ਬਠਿੰਡੇ ਗਏ, ਉਹ ਕਹਿੰਦੇ ਵੀ ਕੋਈ ਤੁਹਾਡੇ ਤਲਾਹ ਨਹੀਂ, ਫਰਾਡ ਕੀਤਾ ਵਾ ਇਹ ਕੰਮ, ਅਸੀਂ ਕਹਿੰਦੇ ਗਵਾਹੀ ਦੇਵਾਂਗੇ, ਜਿੱਥੇ ਆ ਮਰਜ਼ੀ ਸਾਥੋਂ ਗਵਾਹੀ ਦਵਾ ਦਿਓ ਸਾਡੇ 'ਚ।
ਹੂੰ। ਵੀ ਕੋਈ ਇੱਥੇ ਤੁਹਾਡੇ ਖਿਲਾਫ ਦਰਖਾਸਤ ਨਹੀਂ ਹੈਗੀ?
ਹਾਂ, ਕੋਈ ਕਹਿੰਦੇ ਦਰਖਾਸਤ ਨਹੀਂ ਗਈ। ਮੋਬਾਈਲ ਨੰਬਰ ਉਹਨਾਂ ਨੇ ਸਾਨੂੰ ਦਿੱਤਾ, ਮਹਿਲ ਕਲਾਂ ਥਾਣੇ 'ਚ ਫੋਨ ਵੀ ਸਾਹਿਬ ਨੇ ਗੌਰ ਨਹੀਂ ਕੀਤੀ।
ਠੀਕ ਹੈ।
ਖੇੜੀ ਨਾਲ ਗੱਲ ਕੀਤੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਆਪਦੇ ਮੋਬਾਈਲ 'ਤੇ ਪੈਸੇ ਵਾਪਸ ਚਾਹੀਦੇ ਆ।
ਹੂੰ।
ਜਿਹੜਾ ਡਰਾ ਧਮਕਾ ਕੇ ਪੈਸੇ ਲੱਗਿਆ ਗਾ, ਉਹਦੇ ਨਾਲ ਜਿਹੜੀ ਬਣਦੀ ਆ ਕਾਰਵਾਈ।
ਹੂੰ।
ਸਾਡੇ ਕੋਲੇ ਆਇਆ ਜੀ, ਕਹਿੰਦਾ ਵੀ ਸਾਡੇ ਬੁੜੇ ਤੋਂ ਬਾਈ ਹਜ਼ਾਰ ਰੁਪਈਆ ਫੜ ਕੇ ਲੈ ਗਿਆ, ਤਿੰਨ ਮੋਬਾਈਲ ਲੈ ਗਿਆ।
ਹੂੰ। ਹੂੰ।
ਚਲ ਮੈਂ ਇਹਨੂੰ ਨਾਲ ਲਗਾ ਕੇ ਜੀ ਥਾਣੇ ਤਲਾਹ ਦਵਾਈ।
ਹੂੰ।
ਮੈਂ ਆਪਾਂ ਤਲਾਹ ਦੇਈਏ। ਉੱਥੇ ਸੱਦਿਆ ਜੀ ਉਹਨੂੰ। ਉੱਥੇ ਸੱਦ ਕੇ ਜਦੋਂ ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਮੈਂ ਤਾਂ ਬਠਿੰਡੇ ਪੈਸੇ ਦੇ ਆਂਦੇ ਥਾਣੇਦਾਰ ਨੂੰ, ਪਰ ਮੈਂ ਸ- ਉੱਥੇ ਥਾਣੇ ਦੇ ਅੰਦਰ ਨਹੀਂ ਮੈਂ ਇਹ ਕਹਿਣਾ, ਬਾਹਰ ਕਹੂੰਗਾ, ਉੱਥੇ ਕੈਮਰੇ ਲੱਗੇ ਵੇ ਅੰਦਰ।
ਹੂੰ। ਹੂੰ।
ਇੰਨੀ ਗੱਲ ਕਹਿ ਗਈ। ਉਹ ਕਹਿੰਦਾ ਵੀ ਤੂੰ ਦਿਨ ਬੰਨ ਇਹਨਾਂ ਨਾਲ ਵੀ ਕਿੱਦੇ ਜਾਵੇਂਗਾ।
ਹੂੰ।
ਉਹ ਕਹਿੰਦਾ ਜੀ ਜਿੱਦੇ ਨਵਾਂ ਸਾਲ ਚੜ੍ਹਨਾ ਸੀਗਾ, ਕਹਿੰਦਾ ਵੀ ਮੈਂ ਫਲਾਨੇ ਦਿਨ ਜਾਊਂਗਾ।
ਹੂੰ। ਹੂੰ।
ਉਦੋਂ ਪਹਿਲਾਂ ਹੀ ਇਹ ਦਾਖਲ ਹੋ ਗਿਆ ਜੀ। ਫਿਰ ਅਸੀਂ ਬਠਿੰਡੇ ਚਲੇ ਗਏ। ਬਠਿੰਡੇ ਜਾ ਕੇ ਉੱਥੇ ਥਾਣੇ 'ਚ ਪੁੱਛਿਆ ਵੀ ਬੀਬੀ ਵਾਲਾ ਜਿਹੜਾ ਪੁਲ ਹੈਗਾ, ਉਹਦੇ ਕੋਲੇ ਥਾਣਾ ਗਾ ਉਹ।
ਹੂੰ। ਹੂੰ।
ਅੰਦਰ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਤੁਹਾਡੇ 'ਤੇ ਕੋਈ ਇਤਲਾਹ ਨਹੀਂ ਗੀ, ਜੇ ਕੋਈ ਬੰਦਾ ਤੁਹਾਡੇ ਤੋਂ ਪੈਸੇ ਸਾਡੇ ਨਾਂ 'ਤੇ ਲੈ ਗਿਆ ਤਾਂ ਸਾਨੂੰ ਜਿੱਥੇ ਮਰਜ਼ੀ ਸੱਦ ਲਓ, ਅਸੀਂ ਗਵਾਹੀ ਦੇਵਾਂਗੇ।
ਹੂੰ। ਹੂੰ। ਹੂੰ।
ਬਸ ਜੀ ਇੰਨੀ ਗੱਲ ਹੋਈ ਆ, ਉਦੋਂ ਮੁੜ ਕੇ ਕੋਈ ਸੁਣੀ ਨਹੀਂ ਗਈ।
ਤਕਰੀਬਨ ਤੁਹਾਨੂੰ ਮਤਲਬ ਗੇੜੇ ਖਾਂਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਜੀ ਸਾਢੇ ਤਿੰਨ ਮਹੀਨੇ, ਅਤੇ ਮਹੀਨਾ ਤਾਂ ਪੰਚਾਇਤ ਦੇ ਬੰਦੇ ਸੀਗੇ ਜੀ ਕੁਛ ਦੋ ਤਿੰਨ, ਉਹ ਲਾਰਿਆਂ 'ਚ ਹੀ ਬਸ ਟਾਈਮ ਲੰਘਾਈ ਗਏ, ਅੱਜ ਦਵਾਉਂਦੇ ਹਾਂ, ਕੱਲ੍ਹ ਨੂੰ ਦਵਾਉਂਦੇ ਹਾਂ।
ਠੀਕ ਹੈ। ਹੂੰ। ਹੂੰ।
ਉਹਨਾਂ ਨੇ ਦਵਾਇਆ ਨਹੀਂ। ਅਖੀਰ ਨੂੰ ਉਹਨਾਂ ਨੇ ਕਹਿਤਾ ਵੀ ਸਾਡੇ ਵੱਸ ਦੀ ਗੱਲ ਹੈ ਨਹੀਂ ਇਹ, ਵੀ ਇਹ ਤਾਂ ਅੱਗੇ ਵੀ ਇਹੀ ਕੁਛ ਕਰਦਾ, ਸਾਡੇ ਕਹੇ ਤੋਂ ਨਹੀਂ ਮੰਨਦਾ।
ਹੂੰ। ਹੂੰ।
ਬਸ ਜੀ ਉਦੋਂ ਮੁੜ ਕੇ ਇਤਲਾਹ ਦਿੱਤੀ ਤੋਂ ਗਾਹਾਂ ਕੋਈ ਗੱਲ ਨਹੀਂ ਸੁਣੀ ਕਿਸੇ ਨੇ, ਬਸ ਉੱਥੇ ਬੰਦ ਕਰਤਾ, ਠੱਪ ਕਰਤਾ ਕੰਮ ਜੀ।
ਹੂੰ। ਠੀਕ ਹੈ। ਇਨਸਾਫ ਦੀ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਜੀ ਉਹ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ। ਉਹ ਬੰਦਾ ਲੋਕਾਂ ਨਾਲ ਇੱਕੋ ਹੀ ਕਰਦਾ ਗਾ, ਪੁਲਿਸ ਦੇ ਨਾਂ 'ਤੇ ਪੈਸੇ ਲੈਂਦਾ ਜੀ ਉਹ। ਇਹ ਗਰੀਬ ਬੰਦੇ ਆ, ਮਜ਼ਦੂਰੀ ਮਿਹਨਤ ਕਰਦੇ ਨੇ।
ਹੂੰ। ਹੂੰ।
ਇਹ ਕਹਿਣਾ ਵੀ ਇਹਨਾਂ ਦੀ ਜਿਹੜੀ ਰਕਮ ਆ ਅਤੇ ਮੋਬਾਇਲ ਆ, ਉਹ ਇਹਨਾਂ ਦੇ ਵਾਪਸ ਕਰਾਏ ਜਾਣ।
ਹੂੰ।
ਇੰਨੀ ਹੀ ਸਾਡੀ ਮਿਹਰਬਾਨੀ ਕਰ ਦਿਓ ਜੀ ਬਸ। ਬੰਦੇ ਹੈਗੇ ਨੇ ਜੀ ਸਰਿੰਦਰ ਸਿੰਘ, ਇਹ ਗਰੀਬ ਬੰਦੇ ਨੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੇ ਪੈਸੇ ਵਾਪਸ ਅਤੇ ਮੋਬਾਇਲ ਵਾਪਸ ਕਰਾਏ ਜਾਣ ਜੀ।
ਹੂੰ। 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 ਹੂੰ।
ਬਸ ਇਹੋ ਹੀ ਸਾਡੀ ਮੰਗ ਆ, ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ, ਇਹ ਬੰਦੇ ਦੇ ਗਾਹਾਂ ਨੂੰ ਕਿਸੇ ਨਾਲ ਹੋਰ ਨਾ ਕਰੇ।